ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rarkdi Khabar। ਅੱਜ ਤੁਹਾਡੀ ਮੁਲਾਕਾਤ ਅਜਿਹੇ ਸ਼ਖਸ ਦੇ ਨਾਲ ਕਰਵਾ ਰਹੇ ਹਾਂ ਜਿਸ ਨੇ ਵੱਖ-ਵੱਖ ਕਲਾਕਾਰਾਂ ਦੇ ਨਾਲ ਸਟੇਜ ਸੈਕਟਰੀ ਵਜੋਂ ਸੇਵਾ ਨਿਭਾਈ ਆ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਲਵਿੰਦਰ ਸਿੰਘ ਘਰਾਣਾ। ਬਲਵਿੰਦਰ ਸਿੰਘ ਘਰਾਣਾ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ, Rarkdi Khabar ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ ਬਲਵਿੰਦਰ ਸਿੰਘ ਚਹਿਲ ਘਰਾਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਲਵਿੰਦਰ ਜੀ, ਪਹਿਲਾ ਸਵਾਲ ਮੇਰਾ ਇਹ ਹੈ, ਤੁਹਾਨੂੰ ਇਸ ਖੇਤਰ ਦੇ ਵਿੱਚ ਆਏ ਨੂੰ ਕਿੰਨਾ ਕੁ ਸਮਾਂ ਹੋ ਗਿਆ, ਕਿਉਂਕਿ ਤੁਸੀਂ ਵੱਖ-ਵੱਖ ਕਲਾਕਾਰਾਂ ਦੇ ਨਾਲ ਸਟੇਜ ਸੈਕਟਰੀ ਵਜੋਂ ਸੇਵਾ ਨਿਭਾ ਰਹੇ ਹੋ?
ਮੈਨੂੰ ਤਕਰੀਬਨ ਇਸ ਖੇਤਰ ਦੇ ਵਿੱਚ ਪੱਚੀ ਕੁ ਸਾਲ ਹੋ ਗਏ ਆਏ। ਮੈਨੂੰ ਲੱਗਦਾ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਲਗਾਤਾਰ ਮੈਂ ਇਸੇ ਫੀਲਡ ਦੇ ਵਿੱਚ।
ਕਿਹੜੇ-ਕਿਹੜੇ ਕਲਾਕਾਰਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਸਟੇਜ ਸੈਕਟਰੀ ਵਜੋਂ ਸੇਵਾ ਨਿਭਾਈਆਂ ਨੇ?
ਕਾਫੀ ਕਲਾਕਾਰਾਂ ਦੇ ਨਾਲ ਕੰਮ ਕੀਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਕੰਮ ਕੀਤਾ ਜਸਵਿੰਦਰ ਬਰਾੜ ਦੇ ਨਾਲ, ਲਾਭ ਹੀਰੇ ਦੇ ਨਾਲ, ਅੰਮ੍ਰਿਤਾ ਵਿਰਕ ਦੇ ਨਾਲ, ਜੋਤੀ ਗਿੱਲ ਦੇ ਨਾਲ, ਬਲਕਾਰ ਸਿੱਧੂ ਦੇ ਨਾਲ, ਹੋਰ ਵੀ ਬਹੁਤ ਸਾਰੇ ਕਲਾਕਾਰ ਨੇ। ਅੱਜ ਕੱਲ੍ਹ ਮੈਂ ਬਾਰਾਂ ਤੇਰਾਂ ਸਾਲ ਤੋਂ ਜਿਹੜਾ ਗੁਰਵਿੰਦਰ ਬਰਾੜ ਦੇ ਨਾਲ ਕੰਮ ਕਰ ਰਿਹਾ।
ਬਾਈ ਜਸਵਿੰਦਰ ਬਰਾੜ ਦੇ ਨਾਲ ਮਤਲਬ ਉਸ ਦੌਰ ਦੇ ਵਿੱਚ ਕੰਮ ਕਰਿਆ ਜਦੋਂ ਕ- ਕੈਸਟਾਂ ਦਾ ਯੁੱਗ ਸੀ, ਹੈ ਨਾ?
ਹਾਂ, ਉਦੋਂ ਕੈਸਟਾਂ ਦਾ ਯੁੱਗ ਸੀ।
ਉਸ ਸਮੇਂ ਕਿੰਨਾ ਕੁ ਜਿਹੜਾ ਅਖਾੜੇ ਵੀ ਘੱਟ ਹੀ ਲੱਗਦੇ ਹੋਣੇ ਤਕਰੀਬਨ?
ਨਹੀਂ ਨਹੀਂ, ਮੈਂ ਜਸਵਿੰਦਰ ਬਰਾੜ ਨਾਲ ਉਸ ਸਮੇਂ ਕੰਮ ਕੀਤਾ ਜਦੋਂ ਇੱਕ ਕੈਸਟ ਆਈ ਸੀ ਜਿਹਦੇ ਵਿੱਚ ਇੱਕ ਗੀਤ ਸੀ ਬਾਰਾਂ ਡੱਬੇ ਲੱਗੇ ਨਹੀਂ ਬਠਿੰਡੇ ਵਾਲੀ ਰੇਲ ਨੂੰ। ਇੱਕ ਉਹਦੇ 'ਚ ਇੱਕ ਗੀਤ ਸੀਗਾ ਤੈਨੂੰ ਰੱਜ ਕੇ ਰਵਾਵਾਂ ਜੇ ਤੂੰ ਟੱਕਰੇ ਜੇ ਕੱਲਾ। ਉਦੋਂ ਉਸ ਸਮੇਂ ਬਹੁਤ ਪ੍ਰੋਗਰਾਮ ਸੀ, ਲਗਾਤਾਰ ਸੀਗੇ, ਵਿਆਹਾਂ ਦੇ ਪ੍ਰੋਗਰਾਮ ਬਹੁਤ ਸੀ। ਤਾਂ ਸਾਡੇ ਕੋਲੇ ਮਾਝੇ ਦੁਆਬੇ ਦੇ ਵਿੱਚ ਮੇਲੇ ਲੱਗਦੇ ਨੇ ਪੀਰਾਂ ਫਕੀਰਾਂ ਦੀਆਂ ਜਗ੍ਹਾ 'ਤੇ, ਮਜ਼ਾਰਾਂ 'ਤੇ। ਅਸੀਂ ਉਸ ਮੇਲਿਆਂ ਦੇ ਵਿੱਚ ਵੀ ਬਹੁਤ ਕੰਮ ਕੀਤਾ। ਜਿੱਥੇ ਕਲਚਰ ਪ੍ਰੋਗਰਾਮ ਸੀ ਉੱਥੇ ਧਾਰਮਿਕ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਸੀ।
ਤੁਹਾ ਕਿਹਾ ਜਾਂਦਾ ਵੀ ਆਮ ਤੌਰ 'ਤੇ ਜਿਹੜੀ ਉਦਾਹਰਣਾ ਹੁੰਦੀ ਆ ਵੀ ਕਲਾਕਾਰ ਜਿਹੜੇ ਵੱਧ ਪੈਸੇ ਲੈ ਜਾਂਦੇ ਨੇ ਅਤੇ ਜਿਹੜੇ ਸਟੇਜ ਸਕੱਤਰ ਹੁੰਦੇ ਨੇ ਜਾਂ ਦੂਸਰੇ ਜਿਹੜੇ ਸਾਜੀ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੀ ਮਿਹਨਤ ਜਿਹੜਾ ਪੂਰਾ ਮੁੱਲ ਮੁੱਲ ਨਹੀਂ ਮਿਲਦਾ। ਕੀ ਗੱਲ ਵਾਕਈ ਸਹੀ ਹੈ ਇਹ?
ਹਾਂ, ਇਹ ਗੱਲ ਬਿਲਕੁਲ, ਇਹਦੇ 'ਚ ਕੋਈ ਅਤਕਥਨੀ ਨਹੀਂ, ਕੋਈ ਦੋ ਰਾਇਮਾ ਰਾਵਾਂ ਨਹੀਂ ਹੈਗੀਆਂ ਗੀਆਂ। ਇਹਦੇ ਵਿੱਚ ਇਹ ਹੈ ਜੇ ਕਲਾਕਾਰ ਕਿਤੇ ਵੱਧ ਪੈਸੇ ਲੈਂਦਾ, ਮਤਲਬ ਕਿ ਸਾਜੀਆਂ ਤੋਂ, ਸਟੇਜ ਸੈਕਟਰੀ ਤੋਂ, ਤਾਂ ਉਹਨਾਂ ਨੂੰ ਮਿਹਨਤ ਦਾ ਮੁੱਲ ਜਿਹੜਾ ਉਹ ਪੂਰਾ ਨਹੀਂ ਦਿੱਤਾ ਜਾਂਦਾ। ਇਹ ਇਕੱਲੇ ਇਹਨਾਂ ਕਲਾਕਾਰਾਂ ਦੀ ਗੱਲ ਨਹੀਂ, ਇਹ ਜਿੰਨੇ ਵੀ ਕਲਾਕਾਰ ਨੇ, ਭਾਵੇਂ ਉਹ ਗੁਰਦਾਸ ਮਾਨ ਆ, ਬੱਬੂ ਮਾਨ ਆ, ਜਿਹੜੇ ਵੱਡੇ ਲੱਖਾਂ ਰੁਪਈਆਂ ਦੇ ਵਿੱਚ ਪੇਮੈਂਟ ਲੈਣ ਵਾਲੇ ਕਲਾਕਾਰ ਨੇ, ਉਹ ਵੀ ਉਨੀ ਪੇਮੈਂਟ ਉਹਨਾਂ ਦਾ ਜਿਹੜਾ ਬਣਦਾ ਮਿਹਨਤਾਨਾ ਉਹ ਨਹੀਂ ਦਿੰਦੇ ਜਿੰਨਾ ਕਿ ਉਹਨਾਂ ਦਾ ਜਿੰਨਾ ਉਹਨਾਂ ਨੂੰ ਦੇਣਾ ਜ਼ਰੂਰੀ।
ਕਾਰਨ ਕੀ ਹੈਗਾ ਬਲਵਿੰਦਰ ਜੀ, ਜੇ ਕਲਾਕਾਰ ਗਾਉਣ ਜਾਣਦਾ, ਜਿਹੜਾ ਸਾਜੀ ਉਹ ਸਾਜ਼ ਵਜਾਉਣ ਜਾਣਦਾ, ਸੈਕਟਰੀ ਦਾ ਆਪਣਾ ਕੰਮ ਹੈਗਾ, ਢੋਲਕੀ ਮਾਸਟਰ ਦਾ ਆਪਣਾ ਕੰਮ ਆ, ਉਹਨਾਂ ਨੂੰ ਅੱਖੋਂ ਪਰੋਖੇ ਕਿਉਂ ਕੀਤਾ ਜਾਂਦਾ? ਕਿਉਂਕਿ ਸ- ਸਾਰੇ ਇੱਕ ਕਲਾ ਦਾ ਇੱਕ ਸੰਪੂਰਨ ਹੈਗਾ, ਸਾਰੇ ਸ- ਸਾਰਾ ਸਿਸਟਮ ਬਣ ਕੇ ਕਲਾਕਾਰ ਬਣਦਾ ਗਾ।
ਕਲਾਕਾਰ ਆਪਣੇ ਆਪ 'ਚ ਕੁਛ ਵੀ ਨਹੀਂ ਹੈਗਾ। ਕਲਾਕਾਰ ਨਾਲੋਂ ਸਭ ਤੋਂ ਜ਼ਿਆਦਾ ਜਿਹੜਾ ਮੇਨ ਵੱਡਾ ਰੋਲ ਆ ਉਹ ਸਾਜ਼ੀਆਂ ਦਾ, ਮਿਊਜ਼ੀਸ਼ੀਅਨਾਂ ਦਾ ਰੋਲ ਆ, ਉਹ ਸਟੇਜ ਸੈਕਟਰੀ ਦਾ ਰੋਲ ਆ, ਉਹ ਸਾਊਂਡ ਵਾਲੇ ਦਾ ਰੋਲ ਆ। ਜੇ ਸਾਊਂਡ ਵਾਲਾ ਸਾਊਂਡ ਨਾ ਲਾਵੇ ਤਾਂ ਕਲਾਕਾਰ ਆਵਾਜ਼ ਕਿਹਨਾਂ ਨੂੰ ਸੁਣਾਊਗਾ? ਜੇ ਸਾਜੀ ਸਾਜ਼ ਨਾ ਵਜਾਉਣ, ਮਤਲਬ ਸਟੇਜ ਸੈਕਟਰੀ ਆਪਦਾ ਕੰਮ ਨਾ ਕਰੇ, ਤਾਂ ਲੋਕਾਂ ਨੂੰ ਮਤਲਬ ਕਿ ਤੁਸੀਂ ਸਟੇਜ ਸੈਕਟਰੀ ਦੀ ਮੈਂ ਕਹਿਣਾ ਵੀ ਮੰਚ ਸੰਚਾਲਕ ਜਿਹੜਾ ਵੀ ਕੋਈ ਵੀ ਹੈ, ਚਾਹੇ ਮੈਂ ਆ, ਕੋਈ ਹੋਰ ਨੇ ਮੇਰੇ ਬਹੁਤ ਸਾਰੇ ਭਰਾ, ਜੇ ਉਹ ਜਨਤਾ ਨੂੰ ਮਤਲਬ ਕਿ ਕੰਟਰੋਲ ਕਰਕੇ ਨਹੀਂ ਰੱਖਦਾ, ਉਹਨਾਂ ਦੇ ਨਾਲ ਪੂਰਾ ਕਲਾਕਾਰ ਦਾ ਰਾਬਤਾ ਕਾਇਮ ਨਹੀਂ ਕਰਾਉਂਦਾ, ਤਾਂ ਕਲਾਕਾਰ ਦਾ ਸ਼ੋਅ ਕਦੇ ਵੀ ਮਤਲਬ ਕਿ ਸਫਲ ਨਹੀਂ ਹੋ ਸਕਦਾ, ਫਲੌਪ ਹੋ ਜਾਊਗਾ। ਔਰ ਜਿਹੜੀ ਗੱਲ ਹੈ ਵੀ ਸਾਜੀ, ਸਾਜੀ ਤੇ ਕਲਾਕਾਰ, ਸਾਜੀ ਤਾਂ ਇੱਕ ਮਹਾਨ ਗਵੱਈਏ ਹੀ ਹੁੰਦੇ ਨੇ ਅਸਲ ਦੇ ਵਿੱਚ। ਉਹ ਸਭ ਤੋਂ ਜ਼ਿਆਦਾ ਜਿਹੜਾ ਜ਼ਿਆਦਾ ਬਰੀਕੀਆਂ ਦੇ ਵਿੱਚ ਗਾਇਕੀ ਬਾਰੇ ਜਾਣਦੇ ਨੇ ਤਾਂ ਉਹ ਸਾਜੀ ਹੀ ਹੁੰਦੇ ਨੇ। ਕਲਾਕਾਰ ਨੂੰ ਜੇ ਕਲਾਕਾਰ ਅੱਜ ਕੋਈ ਕੋਈ ਵੀ ਕਲਾਕਾਰ ਆ, ਭਾਵੇਂ ਉਹ ਛੋਟਾ ਭਾਵੇਂ ਵੱਡਾ, ਸਾਜੀਆਂ ਦੇ ਮੁਕਾਬਲੇ ਉਹ ਕੁਛ ਵੀ ਨਹੀਂ ਹੈਗਾ ਗਾ। ਸਾਜੀ ਜਿਹੜੀਆਂ ਬਰੀਕੀਆਂ ਕਲਾਕਾਰੀ ਦੀਆਂ, ਰਿਦਮ ਦੀਆਂ, ਸੰਗੀਤ ਦੀਆਂ ਜਾਣਦੇ ਨੇ, ਉਹ ਕਲਾਕਾਰ ਉਨੀਆਂ ਬਰੀਕੀਆਂ ਨਹੀਂ ਸਿੱਖ ਸਕਦਾ, ਨਾ ਹੀ ਜਾਣ ਸਕਦਾ।
ਆਪਾਂ ਗੱਲ ਕਰੀਏ ਗਾਇਕਾਂ ਦੀ ਵੀ ਪੁਰਾਣੇ ਸਮੇਂ 'ਤੇ ਅੱਜ ਦੇ ਸਮੇਂ ਵਿੱਚ ਗਾਇਕਾਂ ਦਾ ਕੀ ਫਰਕ ਆ?
ਹੂੰ
ਕਿਉਂਕਿ ਕੋਈ ਯੁੱਗ ਸੀਗਾ ਜਿਹੜਾ ਕੈਸਟਾਂ ਚੱਲਦੀਆਂ, ਸੀਡੀਆਂ ਚੱਲਦੀਆਂ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਸਮਾਂ ਗਾ, ਸੋਸ਼ਲ ਮੀਡੀਆ 'ਤੇ ਗਾਣਾ ਪਾਉਂਦਾ ਹਿੱਟ ਹੋ ਜਾਂਦਾ, ਉਸ ਤੋਂ ਬਾਅਦ ਕਲਾਕਾਰ ਬਣ ਜਾਂਦਾ ਹੈਗਾ। ਤੇ ਪਹਿਲਾਂ ਦੇ ਕੀ ਫਰਕ ਦੇਖਦੇ ਹੋਗੇ?
ਪਹਿਲਾਂ ਵਾਲੇ ਕਲਾਕਾਰਾਂ ਦਾ ਜਿਹੜਾ ਫਰਕ ਆ, ਜਿਵੇਂ ਹੁਣ ਅੱਜ ਕੱਲ੍ਹ ਚਮਕੀਲਾ ਮੂਵੀ ਚੱਲ ਰਹੀ ਆ, ਤਾਂ ਮੈਂ ਉਹ ਰਾਤ ਹੀ ਵੇਖ ਕੇ ਹਟਿਆ ਵੀ ਜਿਹੜੇ ਉਦੋਂ ਵਾਲੇ ਕਲਾਕਾਰ ਸੀ ਉਹ ਸਿੱਖਦੇ ਸੀ ਬਕਾਇਦਾ, ਉਸਤਾਦਾਂ ਦੀਆਂ ਮਾਰਾਂ ਖਾਂਦੇ ਸੀ, ਕੁੱਟ ਖਾਂਦੇ ਸੀ, ਕੁਝ ਸਾਲ ਉਸਤਾਦਾਂ ਕੋਲੋਂ ਸਿੱਖ ਕੇ ਫਿਰ ਕਿਤੇ ਹੌਲੀ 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 ਪੌੜੀ ਦਰ ਪੌੜੀ ਮਤਲਬ ਕਿ ਉਹ ਕੈਸਟਾਂ ਤਵਿਆਂ ਵੱਲ ਜਾਂਦੇ, ਫਿਰ ਉਹ ਤੋਂ ਬਾਅਦ ਕੈਸਟਾਂ ਦਾ ਯੁੱਗ ਆਇਆ ਤਾਂ ਹੌਲੀ ਹੌਲੀ ਜਾਂਦੇ ਸੀ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਲੋਕ ਉਹਨਾਂ ਨੂੰ ਪ੍ਰਵਾਨ ਕਰਦੇ ਸੀ, ਉਹ ਕੁਛ ਸਿੱਖ ਕੇ ਆਉਂਦੇ ਸੀ। ਅੱਜ ਜਿਹੜਾ ਮਤਲਬ ਕਿ ਯੁੱਗ ਹੈ, ਅੱਜ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਣਾ ਖਣਾ ਹੀ ਮਤਲਬ ਕਿਤੋਂ ਹੀ ਰਿਕਾਰਡਿੰਗ ਕਰਾ ਲਈ, ਚਾਰ ਰੁਪਈਏ ਲਾ ਕੇ ਸਿੱਖਣ ਸਿਖਾਉਣ ਨੂੰ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ ਉਹ ਜ਼ਿਆਦਾ ਤਰਜੀਹ ਨਹੀਂ ਦਿੰਦੇ। ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਮਤਲਬ ਗਾਇਕੀ ਆ ਰਹੀ ਆ, ਗੀਤ ਆ ਰਹੇ ਨੇ, ਉਹ ਪੰਜਾਬ ਦੇ ਮੁੱਦਿਆਂ ਤੋਂ ਭੜਕਾ ਕੇ ਜਨਤਾ ਨੂੰ ਹਥਿਆਰਾਂ ਵਾਲੇ ਗੀਤ, ਨਸ਼ਿਆਂ ਵਾਲੇ, ਉਹੀ ਜ਼ਿਆਦਾਤਰ ਕਲਾਕਾਰ ਪ੍ਰਮੋਟ ਕਰ ਰਹੇ ਨੇ। ਮੈਂ ਕਹਿਣਾ ਵੀ ਇਹ ਸਾਡੇ ਜਿਹੜੀ ਸਮਾਜ ਵਾਸਤੇ, ਸਾਡੇ ਪੰਜਾਬ ਵਾਸਤੇ, ਸਾਡੇ ਸੱਭਿਆਚਾਰ ਵਾਸਤੇ ਬਹੁਤ ਹੀ ਮਾਰੂ ਗੀਤ ਨੇ। ਇਹਨਾਂ ਗੀਤਾਂ ਤੋਂ ਕਲਾਕਾਰਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਬਲਵਿੰਦਰ ਜੀ, ਆਪਾਂ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਵੱਖ ਕਲਾਕਾਰਾਂ ਨਾਲ ਤਾਲਮੇਲ ਕਰਿਆ, ਉਹਨਾਂ ਕਲਾਕਾਰਾਂ ਦਾ ਉਸ ਸਮੇਂ ਦੇ ਵਿੱਚ ਬਹੁਤ ਵੱਡਾ ਨਾਮ ਸੀ। ਜਿਵੇਂ ਅੰਮ੍ਰਿਤਾ ਵਿਰਕ ਦੀ ਗੱਲ ਕਰੀਏ, ਬਲਕਾਰ ਸਿੱਧੂ ਅੱਜ ਕੱਲ੍ਹ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਗੁਰਵਿੰਦਰ ਬਰਾੜ ਵੀ ਇੱਕ ਵੱਖਰਾ ਚਿਹਰਾ ਨੇ, ਕਿਉਂਕਿ ਉਹ ਵੀ ਬਹੁਤ ਸਾਰੇ ਗੀਤਾਂ ਦੇ ਵਿੱਚ ਜਿਹੜੇ ਲੋਕ ਮੁੱਦੇ ਉਭਾਰਦੇ ਰਹਿੰਦੇ ਨੇ।
ਹੂੰ
ਕਿਸ ਤਰ੍ਹਾਂ ਦਾ ਲੱਗਦਾ ਵੱਖ ਵੱਖ ਕਲਾਕਾਰਾਂ ਨੂੰ ਵੱਧ ਤੋਂ ਸਿੱਖਣ ਨੂੰ ਤੁਹਾਨੂੰ ਕਿੱਥੋਂ ਮਿਲਿਆ ਗਾ?
ਮੈਨੂੰ ਸਿੱਖਣ ਨੂੰ ਤਾਂ ਖੈਰ ਵੈਸੇ ਆਪਣੀ ਆਪਣੀ ਬੁੱਧੀ, ਆਪੋ ਆਪਣਾ ਮਤਲਬ ਕਿ ਉਹ ਹੈਗਾ ਦਾਇਰਾ ਗਾ। ਕਲਾਕਾਰਾਂ ਦੇ ਗੀਤ, ਜਿਵੇਂ ਗੁਰਵਿੰਦਰ ਦੀ ਗੱਲ ਕੀਤੀ ਹੈ, ਗੁਰਵਿੰਦਰ ਦੇ ਬਹੁਤ ਸਾਰੇ ਗੀਤ ਨੇ, ਸੋਸ਼ਲ ਗੀਤ ਨੇ, ਜਿਵੇਂ ਉਹਨਾਂ ਨੇ ਸ਼ਿਵ ਦੀ ਕਿਤਾਬ ਦੀ ਗੱਲ ਕੀਤੀ ਆ, ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ, ਵੀ ਜਾਣੀ ਜਿੱਥੋਂ ਤੱਕ, ਕਿਉਂਕਿ ਇਸੇ ਕਰਕੇ ਮੈਨੂੰ ਚੌਦਾਂ ਪੰਦਰਾਂ ਸਾਲ ਤੋਂ ਮੈਂ ਗੁਰਵਿੰਦਰ ਦੇ ਨਾਲ ਆ। ਹਾਂ, ਅਤੇ ਕਿਉਂਕਿ ਉਹਦੇ ਗੀਤ ਨੇ ਜਿਹੜੇ ਉਹ ਬਿਲਕੁਲ ਪਰਿਵਾਰਕ ਨੇ, ਸੋਸ਼ਲ ਗੀਤ ਨੇ, ਗਰੀਬੀ ਗੀਤ ਹੈ, ਉਹਦੇ ਵਿੱਚ ਸਾਡੇ ਆਮ ਇਨਸਾਨ ਦੀ ਗੱਲ ਦੱਸੀ ਹੈ ਕਿ ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਜਿਵੇਂ ਮੈਂ ਇੱਕ ਸ਼ੇਅਰ ਬੋਲਦਾ ਹੁੰਦਾ ਆਪਣੇ ਪ੍ਰੋਫੈਸਰ ਮੋਹਨ ਸਿੰਘ ਦਾ ਕਿ ਵਿੱਚ ਸੁੱਖਾਂ ਦੀ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ, ਵਿੱਚ ਥਲਾਂ ਦੇ ਜਿਸ ਦਮ ਸੱਸੀ ਬੈਠ ਖੁਰੇ ਤੇ ਰੋਈ, ਨੱਸ ਗਿਆ ਕਜਲਾ ਰੁੜਪੜ ਜਾਣਾ ਪਰ ਹੱਥ ਨਹੀਂ ਛੱਡਿਆ ਮਹਿੰਦੀ। ਸੋ ਬਾਕੀ ਜਿਹੜੇ ਗੁਰਵਿੰਦਰ ਦੇ ਗੀਤ ਨੇ ਉਹ ਬਹੁਤ ਹੀ ਵਧੀਆ ਗੀਤ ਨੇ, ਸੋਸ਼ਲ ਗੀਤ ਨੇ, ਸੁਣਨ ਵਾਲੇ ਗੀਤ ਨੇ, ਸੱਭਿਆਚਾਰਕ ਗੀਤ ਨੇ। ਇਸੇ ਕਰਕੇ ਕਿਤੇ ਨਾ ਕਿਤੇ ਚੌਦਾਂ ਪੰਦਰਾਂ ਸਾਲ ਦੇ ਵਿੱਚ ਜਿਹੜਾ ਇਹ ਸਾਡਾ ਲਗਾਤਾਰ ਚੱਲਦਾ ਹੈ।
ਚੌਦਾਂ ਪੰਦਰਾਂ ਸਾਲ ਦਾ ਇੱਕ ਬਹੁਤ ਵੱਡਾ ਜਿਹੜਾ ਇੱਕ ਵਕਫਾ ਹੁੰਦਾ ਇੱਕ ਕਲਾਕਾਰ ਦੇ ਨਾਲ ਟਿਕ ਕੇ ਟਿਕ ਕੇ ਬੈਠਣਾ, ਚੌਦਾਂ ਪੰਦਰਾਂ ਸਾਲ ਕੋਈ ਥੋੜ੍ਹੀ ਗੱਲ ਨਹੀਂ ਹੈ। ਗੁਰਵਿੰਦਰ ਬਰਾੜ ਦੇ ਨਾਲ ਕਿਹਾ ਜਾਂਦਾ ਤੁਹਾਡੇ ਪਰਿਵਾਰਕ ਰਿਲੇਸ਼ਨ ਵੀ ਬਣੇ ਹੋਏ ਨੇ।
ਨਹੀਂ ਗੁਰਵਿੰਦਰ, ਅਸੀਂ ਇਹੀ ਗੱਲ ਨਹੀਂ, ਮੈਂ ਕੈਮਰੇ ਦੇ ਸਾਹਮਣੇ ਖੜ੍ਹ ਕੇ ਕਿਤੇ ਮਤਲਬ ਕਿ ਇਹ ਗੱਲ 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 ਨਹੀਂ ਛੁਪਾਉਂਦਾ। ਜਿਵੇਂ ਦੋ ਭਰਾ ਆਪਸ ਦੇ ਵਿੱਚ ਲੜ ਵੀ ਪੈਂਦੇ ਨੇ, ਮਾਵਾਂ ਧੀਆਂ ਵੀ ਲੜ ਪੈਂਦੇ ਨੇ, ਕਿਤੇ ਨਾ ਕਿਤੇ ਸਾਡੀ ਊਚ ਨੀਚ ਹੋ ਵੀ ਜਾਂਦੀ ਆ। ਚੌਦਾਂ ਪੰਦਰਾਂ ਸਾਲ ਦੇ ਵਿੱਚ ਇੱਕ ਦੋ ਵਾਰੀ ਹੋਈ ਵੀ ਹੋਣੀ ਆ, ਪਰ ਅਸੀਂ ਉਹਨੂੰ ਕਦੇ ਮਤਲਬ ਕਿ ਬਾਹਲਾ ਅੱਗੇ ਨਹੀਂ ਲੈ ਕੇ ਗਏ। ਅਸੀਂ ਮਤਲਬ ਕਿ ਉਹਨੂੰ ਉਵੇਂ ਜਿਵੇਂ ਜਿਵੇਂ ਆਪਾਂ ਮਾਵਾਂ ਧੀਆਂ ਲੜ ਕੇ ਇਕੱਠੀਆਂ ਹੋ ਜਾਂਦੀਆਂ ਨੇ, ਜਾਂ ਪਿਓ ਪੁੱਤ ਲੜ ਕੇ ਇਕੱਠੇ ਹੋ ਜਾਂਦੇ ਨੇ, ਦੋ ਭਰਾ ਭਰਾ ਲੜ ਕੇ ਇਕੱਠੇ ਹੋ ਜਾਂਦੇ ਨੇ, ਤਾਂ ਉੱਦਾਂ ਹੀ ਚੱਲਦਾ ਰਹਿੰਦਾ। ਬਾਕੀ ਜਿਹੜੀ ਸਾਡੀ ਸਾਂਝ ਆ, ਕਿਉਂਕਿ ਮੈਂ ਸਮਝਦਾ ਜਿਹੜਾ ਗੁਰਵਿੰਦਰ ਬਰਾੜ ਆ ਉਹ ਸਾਹਿਤ ਦੇ ਬਹੁਤ ਨੇੜੇ ਆ, ਲਿਟਰੇਚਰ ਦੇ ਬਹੁਤ ਨੇੜੇ ਆ। ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਵੀ ਪੜ੍ਹੀਆਂ ਨੇ, ਖੈਰ ਮੈਂ ਵੀ ਕੋਸ਼ਿਸ਼ ਕਰ ਰਿਹਾ ਪੜ੍ਹਨ ਦੀ, ਮੈਂ ਵੀ ਬਹੁਤ ਜ਼ਿਆਦਾ ਸਾਹਿਤ ਪੜ੍ਹਿਆ। ਸਾਹਿਤਕਾਰ ਵੀ ਜਿਵੇਂ ਇੱਕ ਸਾਹਿਤਕਾਰ ਦੂਜੇ ਸਾਹਿਤਕਾਰ ਨੂੰ ਬਹੁਤ ਨੇੜਿਓਂ ਜਾਣਦਾ।
ਆਪਾਂ ਸਾਹਿਤ ਦੀ ਗੱਲ ਕਰੀਏ, ਤੁਸੀਂ ਸਾਹਿਤ ਪੜ੍ਹਦੇ ਹੋ, ਗੁਰਵਿੰਦਰ ਬਰਾੜ ਸਾਹਿਤ ਪੜ੍ਹਦਾ। ਸਾਹਿਤ ਦੇ ਨਾਲ ਕਹਿੰਦੇ ਕਿਤਾਬਾਂ ਇੱਕ ਵਧੀਆ ਗੂੜਾ ਮਿੱਤਰ ਨੇ ਜਿਹੜੇ ਕਦੇ ਸਾਥ ਨਹੀਂ ਛੱਡਦੀਆਂ।
ਹਾਂ, ਜਿਹੜਾ ਸਭ ਤੋਂ ਸੱਚਾ ਮਿੱਤਰ ਹੈ ਤੁਹਾਡਾ, ਵਧੀਆ ਦੋਸਤ ਆ, ਤਾਂ ਅਸਲ ਦੇ ਵਿੱਚ ਉਹ ਕਿਤਾਬਾਂ ਹੀ ਨੇ। ਮੈਨੂੰ ਇੱਕ ਗੁਰਵਿੰਦਰ ਬਰਾੜ ਦੀ ਕਹੀ ਹੋਈ ਗੱਲ ਮੇਰੇ ਚੇਤੇ ਆ। ਉਹਨੇ ਕਿਹਾ ਸੀ ਵੀ ਜਿਹੜਾ ਬੰਦੇ ਦਾ ਦਿਮਾਗ ਹੈ ਉਹਦੇ ਵਿੱਚ ਤੁਸੀਂ ਕਹੇ ਜਾ ਵੀ ਕੁਛ ਭਰ ਦਿਓ, ਉਹੋ ਜਿਹੀ ਬਾਹਰ ਨਿਕਲਣਾ। ਜਿਵੇਂ ਹੁਣ ਤੁਸੀਂ ਆਪਾਂ ਜਿਹੜੇ ਕਮਰੇ ਦੇ ਵਿੱਚ ਬੈਠੇ ਹਾਂ, ਜਿਹਦੇ 'ਚ ਤੁਸੀਂ ਬਦਾਮ ਭਰ ਦਿਓ, ਛੋਲੇ ਭਰ ਦਿਓ, ਚਾਹੇ ਤੂੜੀ ਭਰ ਦਿਓ, ਜਿਹੜੀ ਚੀਜ਼ ਤੁਸੀਂ ਭਰੋਗੇ ਉਹੀ ਬਾਹਰ ਨਿਕਲੂ। ਇਸ ਤਰ੍ਹਾਂ ਹੀ ਇੱਕ ਦਿਮਾਗ ਹੈ, ਇਹ ਵੀ ਇੱਕ ਤਰ੍ਹਾਂ ਦਾ ਇੱਕ ਕਮਰਾ ਜਿਹਨੂੰ ਕਹਿ ਸਕਦੇ ਹਾਂ ਦੇਸੀ ਭਾਸ਼ਾ ਦੇ ਵਿੱਚ ਕੋਠਾ ਹੈ। ਜਿਹੋ ਜਿਹੀਆਂ ਗੱਲਾਂ ਇਹਦੇ ਵਿੱਚ ਭਰ ਦਿਓਗੇ ਉਹੋ ਜਿਹੀਆਂ ਬਾਹਰ ਨਿਕਲਣਗੀਆਂ। ਜਿਹੜੀਆਂ ਵਧੀਆ ਗੱਲਾਂ ਨੇ, ਵਧੀਆ ਗਿਆਨ ਹੈ, ਉਹ ਕਿਤਾਬਾਂ ਦੇ ਵਿੱਚ ਛੁਪਿਆ ਹੋਇਆ। ਸੋ ਸਾਨੂੰ ਵਧੀਆ ਕਿਤਾਬਾਂ ਹੀ ਵਧੀਆ ਗਿਆਨ ਦੇ ਸਕਦੀਆਂ ਨੇ, ਸੋ ਵਧੀਆ ਕਿਤਾਬਾਂ ਹੀ ਸਾਨੂੰ ਪੜ੍ਹਨੀਆਂ ਚਾਹੀਦੀਆਂ।
ਆਪਾਂ ਸਟੇਜ ਸੈਕਟਰੀ ਵੱਲ ਮੁੜ ਤੋਂ ਆਉਂਦੇ। ਸਟੇਜ ਸੈਕਟਰੀ ਦੀ ਭੂਮਿਕਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਸ਼ਾਇਰ ਆ ਜਾਂ ਡਾਇਲੋਗ ਆ, ਉਹ ਕਿਹੜਾ ਹੁੰਦਾ ਗਾ? ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਜੀਵਨ ਜੀ, ਮਤਲਬ ਕਿ ਡਾਇਲੋਗ ਤਾਂ ਬਹੁਤ ਸਾਰੇ ਬੋਲਣੇ ਪੈਂਦੇ ਨੇ, ਵਿਆਹਾਂ 'ਤੇ ਅੱਡ ਬੋਲਣੇ ਪੈਂਦੇ ਨੇ, ਮੇਲਿਆਂ 'ਤੇ ਅੱਡ ਬੋਲਣੇ ਪੈਂਦੇ ਨੇ, ਟੂਰਨਾਮੈਂਟ ਦੇ ਪ੍ਰੋਗਰਾਮਾਂ 'ਤੇ ਅੱਡ ਬੋਲਣੇ ਪੈਂਦੇ ਨੇ। ਹੁਣ ਤੁਸੀਂ ਦੱਸੋ ਜੀ,
ਵਿਆਹ ਵਿਆਹਾਂ ਤੇ ਕਿਹੜਾ ਹੁੰਦਾ? ਵਿਆਹ ਖੁਸ਼ੀ ਦਾ ਮਾਹੌਲ ਹੁੰਦਾ ਗਾ, ਉਸ ਸਮੇਂ ਕਿਹੜਾ ਚੱਲਦਾ?
ਵਿਆਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਉੱਥੇ ਮਤਲਬ ਕਿ ਪਰਿਵਾਰਕ ਜਿਹੜਾ ਮਾਹੌਲ ਹੁੰਦਾ, ਸਾਡੀਆਂ ਬੀਬੀਆਂ ਭੈਣਾਂ ਹੁੰਦੀਆਂ ਨੇ। ਵੈਸੇ ਮੈਂ ਸਾਰੇ ਹੀ ਸਾਹਿਤ ਬੋਲਦਾ, ਸੱਭਿਆਚਾਰ ਬੋਲਦਾ, ਉੱਥੇ ਜ਼ਿਆਦਾਤਰ ਇਹੀ ਹੁੰਦਾ ਵੀ ਸਾਡੀ ਜਨਤਾ ਜਿਹੜੀ, ਜਿਹੜੇ ਲੋਕਾਂ ਨੇ ਸਾਨੂੰ ਬੁੱਕ ਕੀਤਾ ਹੈ, ਕਲਾਕਾਰ ਨੂੰ ਬੁੱਕ ਕੀਤਾ, ਉਹ ਵੱਧ ਤੋਂ ਵੱਧ ਇੰਜੋਏ ਕਰ ਸਕਣ, ਨੱਚ ਟੱਪਣ ਸਕਣ। ਤਾਂ ਉੱਥੇ ਕੁਝ ਬੋਲੀਆਂ ਦੇ ਮਤਲਬ ਕਿ ਟੱਪੇ ਬੋਲੇ ਜਾਂਦੇ ਨੇ ਨਾਨਕੇ ਦਾਦਕੇ ਮੇਲ ਨੂੰ। ਭਾਵੇਂ ਮੈਂ ਜ਼ਿਆਦਾਤਰ ਆਪਦੇ ਲਿਖੇ ਹੋਏ ਸ਼ੇਅਰ ਘੱਟ ਬੋਲਦਾ, ਕੁਛ ਚੱਲਤ ਸ਼ੇਅਰ ਵੀ ਉੱਥੇ ਬੋਲ ਦਈਦਾ। ਜਿਵੇਂ ਨਾਨਕਿਆਂ ਦੇ ਉੱਤੇ ਇੱਕ ਸਭ ਤੋਂ ਪਹਿਲਾਂ ਨਾਨਕਿਆਂ ਨੂੰ ਨਚਾ ਲਈਦਾ ਵਿਆਹ ਦੇ ਵਿੱਚ, ਵੀ ਉੱਥੇ ਇੱਕ ਪੁਰਾਣੀ ਬੋਲੀ ਵੀ ਆ ਸਾਡੀ, ਮਤਲਬ ਕਿ ਸਾਡੀਆਂ ਬੇਬੇ ਹੋਰਾਂ ਤੋਂ ਸੁਣੀ ਆ, ਦੋਹਾ ਵੀ ਕਹਿ ਲਓ ਕਿ ਫੁੱਲਾਂ ਭਰੀ ਚੰਗੇਰ ਇੱਕ ਫੁੱਲ ਤੋੜੀ ਦਾ, ਇਸ ਵੇਲੇ ਦੇ ਨਾਲ ਮਾਮਾ ਲੋਹੜੀ ਦਾ, ਸੋ ਨਾਨਕਿਆਂ ਨੂੰ ਬੇਨਤੀ ਆ ਭਾਈ ਨੱਚ ਲਓ ਆ ਜਾਓ। ਤਾਂ ਜਾਂ ਇੱਕ ਸ਼ੇਅਰ ਆ ਮੱਖਣ ਬਰਾੜ ਸਾਹਿਬ ਦਾ ਲਿਖਿਆ ਹੋਇਆ ਕਿ ਆਇਆ ਨਾਨਕਾ ਮੇਲ ਤੇ ਪੰਜ ਸੱਤ ਮੰਜੇ ਤੋੜ ਦਿੱਤੇ, ਮਸਤੀ ਵਿੱਚ ਪ੍ਰਾਹੁਣੇ ਕਈ ਮੰਜਿਆਂ ਤੋਂ ਰੋੜ ਦਿੱਤੇ, ਚੱਕ ਲਿਆਂਦੀ ਫਿਰ ਕੈਨੀ ਜਾ ਕੇ ਖੜੇ ਕਮਾਦਾਂ ਚੋਂ, ਡੁੱਲ ਪੈਂਦਾ ਨੂਰ ਪਿੰਡਾਂ ਦੇ ਰੀਤ ਰਿਵਾਜਾਂ ਚੋਂ। ਔਰ ਫਿਰ ਵੀ ਜੇਕਰ ਕੋਈ ਨਾ ਨੱਚੇ, ਕੋਈ ਨਾਨਕਿਆਂ ਵੱਲੋਂ ਕੋਈ ਨਾ ਮਤਲਬ ਕਿ ਸਾਡੀਆਂ ਬੀਬੀਆਂ ਭੈਣਾਂ ਨਾਨਕਾ ਮੇਲ ਦੇ ਵਿੱਚੋਂ ਨਾ ਉੱਠ ਕੇ ਆਉਣ, ਤਾਂ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਤਾਨਾ ਵੀ ਦੇਈਦਾ ਵੀ ਭਾਈ ਅਸੀਂ ਪੁੱਠੀ ਬੋਲੀ ਪਾ ਦਿਆਂਗੇ। ਵੀ ਉਹ ਪੁੱਠੀ ਬੋਲੀ ਕੀ ਆ, ਉਹ ਪੁਰਾਣੀਆਂ ਹੀ ਬੋਲੀਆਂ ਨੇ ਸਾਡੀਆਂ, ਵੀ ਨਾਨਕਿਆਂ ਦਾ ਕੁੱਪ ਬੰਨ੍ਹ ਦਿਓ, ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਵੀ ਨਹੀਂ ਭਾਈ ਅਸੀਂ ਪੁੱਠੀਆਂ ਬੋਲੀਆਂ ਪਾ ਦਾਂਗੇ। ਸੋ ਇੰਨਾ ਤਾਨਾ ਜਿਹਾ ਸੁਣਨ ਨਾਲ ਜਿਹੜੀ ਜਨਤਾ ਉਹ ਉੱਠ ਖੜ੍ਹਦੀ ਆ, ਲੋਕ ਨੱਚਣ ਲੱਗ ਜਾਂਦੇ।
ਕਿਉਂਕਿ ਸਟੇਜ ਸੈਕਟਰੀ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਆ, ਲੋਕਾਂ ਦੀ ਜੇਬਾਂ ਦੇ ਵਿੱਚ ਪੈਸੇ ਵੀ ਕਢਾਉਣੇ ਹੁੰਦੇ ਨੇ, ਲੋਕ ਨੱਚਣ ਵੀ ਲਾਉਣੇ ਹੁੰਦੇ ਨੇ, ਉਹ ਬਹੁਤ ਵੱਡੀ ਇੱਕ ਕਲਾ ਹੁੰਦੀ ਹੈਗੀ।
ਹਾਂ, ਜਿਹੜਾ ਸਾਰਾ ਦਾਰੋ ਮਦਾਰ ਹੈ ਉਹ ਸਟੇਜ ਸੈਕਟਰੀ ਦੇ ਸਿਰ 'ਤੇ ਹੀ ਘੁੰਮਦਾ। ਕਲਾਕਾਰ ਦਾ ਜਿਹੜਾ ਦਾਰੋ ਮਦਾਰ ਆ ਉਹ ਸਾਰਾ ਸਟੇਜ ਸੈਕਟਰੀ 'ਤੇ ਘੁੰਮਦਾ। ਕਲਾਕਾਰ ਨੇ ਦੇਖਣਾ ਵੀ ਜਨਤਾ ਦੀ ਨਬਜ਼ ਟਟੋਲਣੀ ਆ ਉਹਨੇ, ਵੀ ਹੁਣ ਜਿਹੜੇ ਥੱਲੇ ਸਾਹਮਣੇ ਆਡੀਅੰਸ ਬੈਠੀ ਆ, ਲੋਕ ਬੈਠੇ ਨੇ, ਉਹ ਕਿਹੋ ਜਿਹੇ ਗੀਤਾਂ ਨੂੰ ਪਸੰਦ ਕਰਨਗੇ, ਕਿਹੜੀਆਂ ਗੱਲਾਂ ਨਾਲ ਉਹ ਸਾਨੂੰ ਮਤਲਬ ਕਿ ਸ਼ਾਬਾਸ਼ੀ ਦੇਣਗੇ, ਸਾਡੇ ਗੀਤਾਂ ਨੂੰ ਉਧਾਰ ਦੇਣਗੇ। ਤਾਂ ਉਹਦੇ ਲਈ ਦੇਖਿਆ ਜਾਂਦਾ ਸਾਡੇ, ਕਿਉਂਕਿ ਸਾਰੇ ਤਰ੍ਹਾਂ ਦੇ ਲੋਕ ਸਾਡੇ ਅਖਾੜਿਆਂ 'ਚ, ਸਾਡੇ ਸ਼ੋਆਂ ਦੇ ਵਿੱਚ ਮਿਲਦੇ ਨੇ। ਨੌਜਵਾਨ ਵੀ ਨੇ, ਸਾਡੇ ਬੀਬੀਆਂ ਭੈਣਾਂ ਵੀ ਨੇ, ਸਾਡੇ ਮਤਲਬ ਕਿ ਬਜ਼ੁਰਗ ਵੀ ਨੇ, ਸਾਡੇ ਹਾਣ ਜੇ ਦੇ ਵੀ ਬੈਠੇ ਹੁੰਦੇ ਨੇ। ਉਹੋ ਜਿਹੇ ਮਤਲਬ ਕਿ ਮੈਟਰ ਨੂੰ ਕਲਾਕਾਰ ਨੂੰ ਕਹੀਦਾ ਵੀ ਹੁਣ ਕੁਝ ਕੁ ਗੀਤ ਆਪਾਂ ਜਿਵੇਂ ਬੋਲਦੇ ਹਾਂ ਵੀ ਮਤਲਬ ਕਿ ਕੁਝ ਨਵੇਂ ਗੀਤ, ਕੁਝ ਪੁਰਾਣੇ ਗੀਤ, ਕੁਝ ਕਮਲੇ ਗੀਤ, ਕੁਝ ਸਿਆਣੇ ਗੀਤ, ਵੀ ਮਤਲਬ ਕਿ ਸਿਆਣਿਆਂ ਵਾਸਤੇ ਸਿਆਣੇ, ਨੌਜਵਾਨਾਂ ਵਾਸਤੇ ਥੋੜ੍ਹੇ ਜਿਹੇ ਚੁਲਬੁਲੇ ਜਿਹੇ ਗੀਤਾਂ ਦਾ ਮਸਾਲਾ ਜਿਹਾ ਬਣਾ ਕੇ ਪੇਸ਼ ਕਰੀਦਾ, ਤਾਂ ਲੋਕ ਵਧੀਆ ਪਸੰਦ ਕਰਦੇ।
ਜਾਂਦੇ ਜਾਂਦੇ ਗੁਰਵਿੰਦਰ ਬਰਾੜ ਦੇ ਉਹ ਗੀਤ ਦੀਆਂ ਦੋ ਲਾਈਨਾਂ, ਉਹ ਸ਼ਿਵ ਦੀ ਕਿਤਾਬ ਆ ਜਿਵੇਂ ਪਾਸ ਦੀਆਂ ਗੱਲਾਂ ਦੱਸਦਾ ਸੀ। ਬਹੁਤ ਸਾਰੇ ਲੋਕ ਆ ਜਿਹੜੇ ਇਹਨੂੰ ਇਸ਼ਕ ਮੁਹੱਬਤ ਨਾਲ ਜੋੜਦੇ ਨੇ, ਪਰ ਗੁਰਵਿੰਦਰ ਬਰਾੜ ਦਾ ਜਿਹੜਾ ਲਹਿਜਾ ਸੀ ਉਹ ਹੋਰ ਸੀ।
ਹਾਂ, ਇਸ ਗੀਤ ਨੂੰ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ। ਇਹ ਗੀਤ ਮੇਰੇ ਵੀ ਬਿਲਕੁਲ ਦਿਲ ਦੇ ਨੇੜੇ ਆ। ਜਦੋਂ ਬਾਈ ਨੇ ਲਿਖਿਆ ਇਹ ਗੀਤ, ਉਦੋਂ ਸਭ ਤੋਂ ਪਹਿਲਾਂ ਮੈਨੂੰ ਕਿਹਾ, ਕਹਿੰਦਾ ਵੀ ਆਪਾਂ ਯਾਰ ਥੋੜ੍ਹਾ ਜਿਹਾ ਗੀਤ ਲਿਖਿਆ ਗੁਣਗੁਣਾਇਆ ਜਾ। ਮੈਂ ਕਿਹਾ ਯਾਰ ਬਾਈ ਬਹੁਤ ਵਧੀਆ ਗੱਲ ਆ, ਤਾਂ ਜ਼ਰੂਰ ਲਿਖੋ ਤੁਸੀਂ। ਉਹਨੇ ਥੋੜ੍ਹੇ ਦਿਨਾਂ ਬਾਅਦ ਪੂਰਾ ਕਰਕੇ ਜਦੋਂ ਅਸੀਂ ਇਹ ਰਿਕਾਰਡ ਕਰਕੇ ਮਤਲਬ ਕਿ ਪਾਇਆ ਚੈਨਲ 'ਤੇ, ਤਾਂ ਬਹੁਤ ਸਾਰੇ ਲੋਕਾਂ ਦੇ ਬਹੁਤ ਅੱਛੇ ਵਿਊ ਆਏ। ਤਾਂ ਥੋੜ੍ਹੀਆਂ ਜਿਹੀਆਂ ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਉਹ ਲਾਉਣ ਦੇ ਗੁਲਾਬ ਵਰਗੀ ਤੇ ਮੈਂ ਗੀਰਿਆਂ 'ਚ ਉਗਰੀ ਚਲਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ।
ਇਹ ਸਨ ਬਲਵਿੰਦਰ ਸਿੰਘ ਘਰਾਂਗਣਾ, ਜਿਹੜੇ ਵੱਖ-ਵੱਖ ਕਲਾਕਾਰਾਂ ਦੇ ਨਾਲ ਜਿਹੜੇ ਆਪਣੇ ਸਟੇਜ ਸੈਕਟਰੀ ਵਜੋਂ ਸੇਵਾ ਨਿਭਾ ਚੁੱਕੇ ਆ ਤੇ ਅੱਜ ਕੱਲ੍ਹ ਪੰਜਾਬੀ ਗਾਇਕ ਗੁਰਵਿੰਦਰ ਬਰਾੜ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਬਲਵਿੰਦਰ ਘਰਾਂਗਣਾ ਦਾ ਕਹਿਣਾ ਵੀ ਬਹੁਤ ਸਾਰੇ ਜਿਹੜੇ ਕਲਾਕਾਰ ਨੇ ਪ੍ਰਮੁੱਖਤਾ ਦੇ ਨਾਲ ਜਿਹੜੇ ਸਟੇਜ ਸੈਕਟਰੀ ਹੁੰਦੇ ਆ ਜਾਂ ਸਾਜੀ ਹੁੰਦੇ ਆ, ਢੋਲਕੀ ਹੁੰਦੇ ਆ, ਉਹਨਾਂ ਦਾ ਪੂਰਨ ਤੌਰ 'ਤੇ ਜਿਹੜਾ ਮਿਹਨਤਾਨਾ ਬਹੁਤ ਉਹਨਾਂ ਨੂੰ ਘੱਟ ਦਿੱਤਾ ਜਾਂਦਾ। ਬਲਵਿੰਦਰ ਚਹਿਲ ਦਾ ਕਹਿਣਾ ਵੀ ਉਹਨਾਂ ਲੋਕਾਂ ਦੇ ਵੀ ਜਿਹੜੇ ਚੁੱਲ੍ਹੇ ਉਹ ਚੱਲਦੇ ਰਹਿਣੇ ਚਾਹੀਦੇ ਨੇ, ਉਹਨਾਂ ਲੋਕਾਂ ਦੇ ਨਾਲ ਹੀ, ਉਹਨਾਂ ਸਾਜ਼ੀਆਂ ਦੇ ਨਾਲ ਹੀ ਜਿਹੜਾ ਹੈਗਾ ਕਲਾਕਾਰ ਬਣਦਾ ਗਾ। ਅੱਜ ਲੋੜ ਆ ਉਹਨਾਂ ਸਾਜ਼ੀਆਂ ਦੇ ਸਾਥ ਦਿੱਤਾ ਜਾਵੇ ਤਾਂ ਜੋ ਸਾਜੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਰਿਵਾਰ ਦਾ ਜਿਹੜਾ ਪੁਖਤਾ ਪ੍ਰਬੰਧ ਕਰ ਸਕਣ, ਸਹੀ ਤਰੀਕੇ ਦੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਮਾਨਸਾ ਤੋਂ ਜੀਵਨ ਸਿੰਘ ਕ੍ਰਾਂਤੀ, ਧੰਨਵਾਦ।